ਮੌਕੇ ਦੀਆਂ ਤਸਵੀਰਾਂ, ਜਿੱਥੇ ਨਵੀਂ ਕਰੇਟਾ ਕਾਰ ਦੇ ਤਿੰਨ ਟਾਇਰ ਜਿਹੜੇ ਚੋਰ ਆ ਉਹ ਖੋਲ ਕੇ ਫਰਾਰ ਹੋ ਗਿਆ। ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਟਾਇਰ ਜਿਹੜੇ ਆ ਉਹ ਖੋਲੇ ਗਏ ਆ।
7 ਵਜੇ ਸਾਨੂੰ ਮਤਲਬ ਸਾਡੇ ਰਿਸ਼ਤੇਦਾਰਾਂ ਨੇ ਦੱਸਿਆ, ਇੱਥੇ ਲੌਨ 'ਚ ਜਿਹੜੇ ਮੁਹੱਲੇ ਵਾਲੇ, ਉਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਡੀ ਗੱਡੀ ਟਾਇਰ ਕੋਈ ਲਾ ਕੇ ਲੈ ਗਿਆ। ਅਸੀਂ ਉਸ ਤੋਂ ਬਾਅਦ ਆਪ ਹੀ ਫਿਰ ਜਦੋਂ ਜਿੱਦਾਂ ਹੀ ਨੂੰ ਪਤਾ ਲੱਗਾ, ਅਸੀਂ ਉਸ ਤੋਂ ਬਾਅਦ ਪੁਲਿਸ ਮੈਂ ਥਾਣੇ ਗਏ ਸਿਟੀ 'ਚ। ਉੱਥੇ ਅਸੀਂ ਮੁੰਸ਼ੀ ਨੂੰ ਡਿਪਾਰਟਮੈਂਟ 'ਚ ਅਸੀਂ ਕੰਪਲੇਂਟ ਲਿਖਾਈ ਕਿ ਸਾਡੀ ਗੱਡੀ ਦੇ ਇਸ ਤਰ੍ਹਾਂ ਇਸ ਤਰ੍ਹਾਂ ਟਾਇਰ ਚੋਰੀ ਹੋ ਗਿਆ।
ਕੁਛ ਨਹੀਂ ਕਰਦੀ ਗੀ। ਸਵੇਰ ਦੇ ਟਾਇਰ ਲੱਥੇ ਹੋਏ ਆ। ਅਸੀਂ ਬਾਰ-ਬਾਰ, ਬੱਚਾ ਪੰਜ ਸੱਤ ਵਾਰ ਚਲਾ ਗਿਆ, ਬੱਚਾ ਕੱਲਾ ਵਿਚਾਰਾ ਡਿਊਟੀ ਛੱਡ ਕੇ ਆਇਆ ਉੱਥੇ ਹੈਗਾ, ਪਰ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਗੀ। ਹੁਣ ਹਾਰ ਕੇ ਸਾਨੂੰ ਆ ਕੇ ਇਹ ਕੰਮ ਕਦਮ ਚੱਕਣਾ ਪੈ ਗਿਆ, ਤੁਹਾਨੂੰ ਪ੍ਰੈਸ ਰਿਪੋਰਟਰ ਨੂੰ ਬੁਲਾਉਣਾ ਚਾਹਿਆ ਗਿਆ। ਨਾ ਕੋਈ ਲੇਡੀਜ਼ ਸੇਫ ਹੈ, ਨਾ ਕੋਈ ਕੁਛ ਵੀ ਇੱਥੇ ਸੇਫ ਨਹੀਂ ਹੈ ਇੱਥੇ ਸਾਰਾ।
ਸਰ, ਮੈਂ ਦੱਸਦਾ ਹੀ ਨਹੀਂ ਕਿ ਮੈਂ ਫਿਰੋਜ਼ਪੁਰ ਦਾ। ਬੇਸਿਕਲੀ ਅਗਰ ਤੁਸੀਂ ਟਰਸਟ ਕਰੋ, ਕੋਈ ਵੀ ਨਹੀਂ ਦੱਸਦਾ ਹੋਏਗਾ। ਮਤਲਬ ਅਗਰ ਇੱਥੋਂ ਦਾ ਯੂਥ ਹੈ ਨਾ, ਉਹ ਬਹੁਤ ਰੀਅਰ ਦੱਸਦਾ ਹੋਏਗਾ ਕਿ ਮੈਂ ਫਿਰੋਜ਼ਪੁਰ ਦਾ। ਕੋਈ ਕਹਿੰਦਾ ਕਿ ਸਰ, ਮੈਂ ਲੁਧਿਆਣੇ ਤੋਂ ਆ, ਕੋਈ ਕਹਿੰਦਾ ਸਰ, ਮੈਂ ਇੱਥੋਂ ਦਾ। ਕੋਈ ਅੱਜ ਦਾ ਟਾਈਮ ਯੂਥ ਇਹ ਨਹੀਂ ਕਹਿੰਦਾ ਕਿ ਨਹੀਂ ਸਰ, ਅਸੀਂ ਫਿਰੋਜ਼ਪੁਰ ਤੋਂ ਆ। ਕਿਉਂ ਨਹੀਂ ਕਹਿੰਦਾ? ਜਿੰਨੂੰ ਵੀ ਅਸੀਂ ਕਹਿੰਦੇ ਆ, ਮੈਂ ਤੁਹਾਨੂੰ ਹੁਣੇ ਵੀ ਕਾਲ ਲਾ ਦੇਣਾ ਕਿ ਫਿਰੋਜ਼ਪੁਰ ਤੋਂ, ਉਹ ਕਹਿੰਦੇ ਯਾਰ ਫਿਰੋਜ਼ਪੁਰ ਜਿੱਥੇ ਚਿੱਟਾ ਵਿਕਦਾ, ਜਿੱਥੇ ਯਾਰ ਚੋਰੀਆਂ ਚਕਾਰੀਆਂ ਹੁੰਦੀਆਂ। ਫਿਰੋਜ਼ਪੁਰ ਦਾ ਬੇਸਿਕਲੀ ਇਹ ਨਾ ਮਾਨ ਵੱਧ ਗਿਆ ਨਾ।
ਫਿਰੋਜ਼ਪੁਰ ਦੇ ਹਾਲਾਤ ਦਿਨ ਬ ਦਿਨ ਬਦ ਤੋਂ ਬੱਤਰ ਹੁੰਦੇ ਜਾ ਰਹੇ ਆ। ਲਗਾਤਾਰ ਸ਼ਹਿਰ ਅੰਦਰ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਉਹ ਵਾਪਰ ਰਹੀਆਂ। ਹੁਣ ਤਾਂ ਚੋਰਾਂ ਨੇ ਬਿਲਕੁਲ ਹੀ ਸ਼ਰਮ ਹੀ ਜਿਹੜੀ ਆ ਉਹ ਲਾਹ ਕੇ ਰੱਖ ਦਿੱਤੀ ਆ। ਘਰ ਦੇ ਬਾਹਰ ਖੜੀਆਂ ਕਾਰਾਂ ਦੇ ਜਿਹੜੇ ਟਾਇਰ ਆ ਉਹ ਖੋਲਣੇ ਸ਼ੁਰੂ ਕਰ ਦਿੱਤੇ ਆ। ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਮਹਾਰਾਸ਼ਟਰ ਬੈਂਕ ਦੇ ਨਜ਼ਦੀਕ ਆ, ਜਿੱਥੇ ਸਵੇਰ ਅੱਜ ਇੱਕ ਕਰੇਟਾ ਨਵੀਂ ਕਾਰ ਦੇ ਟਾਇਰ ਖੋਲ ਕੇ ਚੋਰ ਜਿਹੜੇ ਆ ਉਹ ਫਰਾਰ ਹੋ ਗਏ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਤਸਵੀਰਾਂ ਇੱਧਰ ਦੇਖ ਸਕਦੇ ਹੋ ਕਿ ਇਹ ਬਿਲਕੁਲ ਨਵੀਂ ਨਿਕੋਰ ਕਰੇਟਾ ਕਾਰ ਹੈ, ਜਿਸ ਦੇ ਅੱਜ ਸਵੇਰੇ ਚੋਰਾਂ ਵੱਲੋਂ ਟਾਇਰ ਜਿਹੜੇ ਆ ਉਹ ਖੋਲ ਲਏ ਗਏ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ ਤਸਵੀਰਾਂ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਸੁਰੱਖਿਆ ਦੇ ਦਾਅਵੇ ਕਰ ਰਿਹਾ ਕਿ ਸ਼ਹਿਰ ਅੰਦਰ ਪੁਲਿਸ ਜਿਹੜੀ ਆ ਉਹ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਹੈ, ਪਰ ਕਿਤੇ ਨਾ ਕਿਤੇ ਜਿਹੜੇ ਚੋਰ ਆ ਉਹ ਪੁਲਿਸ ਤੋਂ ਵੀ ਦੋ ਕਦਮ ਅੱਗੇ ਚੱਲਦੇ ਨਜ਼ਰ ਆ ਰਹੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਲੋਕ ਇਕੱਠੇ ਹੋਏ ਆ, ਇਹ ਚੋਰਾਂ ਤੋਂ ਤੰਗ ਹੋ ਕੇ ਇਕੱਠੇ ਹੋਏ ਆ, ਕਿਉਂਕਿ ਲੋਕ ਇਸ ਏਰੀਏ ਵਿੱਚ ਲਗਾਤਾਰ ਰਾਤ ਦੇ ਸਮੇਂ ਦੁਕਾਨਦਾਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਲੋਕ ਜਿਹੜੇ ਆ ਉਹ ਅੱਕੇ ਪਏ ਆ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕੀ ਨਾਮ ਕੀ ਤੁਹਾਡਾ?
ਨੀਲਮਣੀ।
ਭਾਜੀ, ਕਦੋਂ ਦੀ ਘਟਨਾ ਹੈ?
ਭਾਜੀ, ਇਹ ਸਵੇਰੇ ਅੱਜ ਮਾਰਨਿੰਗ ਦੀ ਹੈ, 3 ਤੋਂ ਲੈ ਕੇ 4 ਦੇ ਵਿੱਚ ਵਿੱਚ ਅਰਾਊਂਡ। ਮਤਲਬ ਜੇ ਸਾਨੂੰ ਪਤਾ ਲੱਗਾ ਸੀ 7 ਵਜੇ ਸਾਨੂੰ ਮਤਲਬ ਸਾਡੇ ਰਿਸ਼ਤੇਦਾਰਾਂ ਨੇ ਦੱਸਿਆ ਇੱਥੇ ਲੌਨ 'ਚ ਜਿਹੜੇ ਮੁਹੱਲੇ ਵਾਲੇ, ਉਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਡੀ ਗੱਡੀ ਟਾਇਰ ਕੋਈ ਲਾ ਕੇ ਲੈ ਗਿਆ। ਅਸੀਂ ਉਸ ਤੋਂ ਬਾਅਦ ਆਪ ਹੀ ਫਿਰ ਜਦੋਂ ਜਿੱਦਾਂ ਹੀ ਨੂੰ ਪਤਾ ਲੱਗਾ, ਅਸੀਂ ਉਸ ਤੋਂ ਬਾਅਦ ਪੁਲਿਸ ਮੈਂ ਥਾਣੇ ਗਏ ਸਿਟੀ 'ਚ। ਉੱਥੇ ਅਸੀਂ ਮੁੰਸ਼ੀ ਨੂੰ ਡਿਪਾਰਟਮੈਂਟ 'ਚ ਅਸੀਂ ਕੰਪਲੇਂਟ ਲਿਖਾਈ ਕਿ ਸਾਡੀ ਗੱਡੀ ਦੇ ਇਸ ਤਰ੍ਹਾਂ ਇਸ ਤਰ੍ਹਾਂ ਟਾਇਰ ਚੋਰੀ ਹੋ ਗਿਆ ਤੇ ਉਸ ਤੇ ਕਾਰਵਾਈ ਕੀਤੀ ਜਾਵੇ। ਬਟ ਕੰਪਲੇਂਟ ਲਿਖਾਉਣ ਤੋਂ ਬਾਅਦ ਉਹਨਾਂ ਨੇ ਸਾਰਾ ਦਿਨ ਹੋ ਗਿਆ, ਮਤਲਬ ਸ਼ਾਮ ਦੇ 7:30 ਵੱਜ ਗਏ ਨੇ, ਅਸੀਂ ਮਤਲਬ ਉਹਨਾਂ ਨੂੰ ਕੀਤਾ ਕਿ ਤਿੰਨ ਚਾਰ ਫੋਨ ਤੇ ਤਿੰਨ ਚਾਰ ਵਾਰੀ ਅਸੀਂ ਖੁਦ ਹੀ ਵਿਜ਼ਿਟ ਕੀਤਾ ਉੱਥੇ ਥਾਣੇ 'ਚ ਕਿ ਸਰ ਕੁਝ ਕਰੋ, ਕੁਝ ਸਾਨੂੰ ਅਪਡੇਟ ਦਿਓ, ਕੀ ਕਾਰਵਾਈ ਹੋ ਰਹੀ ਹੈ। ਉਹਨਾਂ ਵੱਲੋਂ ਕਿ ਬਸ ਆ ਰਹੇ ਆ, ਆ ਰਹੇ ਆ। ਮੈਂ ਕਿਹਾ ਸਰ ਕੋਈ ਮੁੰਸ਼ੀ, ਕੋਈ ਆਪਣਾ ਕੋਈ ਡਿਪਾਰਟਮੈਂਟ ਪਰਸਨ ਸਾਨੂੰ ਭੇਜੋ ਕਿ ਦੇਖੋ ਤਾਂ ਸਹੀ, ਗੱਡੀ ਉੱਦਾਂ ਇੱਟਾਂ ਤੇ ਖਲਾਈ ਹੋਈ ਆ, ਸਾਨੂੰ ਵੀ ਦੱਸੋ ਕਿੱਥੇ ਕੀ ਕੰਮ ਹੈ, ਕੀ ਕਾਰਵਾਈ ਹੋ ਰਹੀ ਹੈ। ਉਹਨਾਂ ਵੱਲੋਂ ਕੋਈ ਪ੍ਰਸ਼ਾਸਨ ਕੀ ਬਸ ਆ ਰਹੇ ਆ, ਆ ਰਹੇ ਆ, ਆ ਰਹੇ ਆ। ਫਾਈਨਲੀ ਫਿਰ ਮੈਨੂੰ ਇੱਕ ਤੁਹਾਡਾ ਸਹਾਰਾ ਦੇਣਾ ਗਿਆ, ਮੈਨੂੰ ਕਿਸੇ ਨੇ ਤੁਹਾਡਾ ਰੈਫਰੈਂਸ ਦਿੱਤਾ ਕਿ ਅਗਰ ਫਿਰੋਜ਼ਪੁਰ ਸ਼ਹਿਰ 'ਚ ਕਿਤੇ ਕੰਮ ਕਰਵਾਉਣਾ ਹੈ ਜਾਂ ਪੁਲਿਸ ਕੋਲੋਂ ਕੁਝ ਚੀਜ਼ ਕਰਵਾਉਣੀ ਹੈ ਤੇ ਉਹਦੀ ਇੱਕ ਪ੍ਰੈਸ ਰਿਪੋਰਟਰ ਤੋਂ ਹੀ ਸਹਾਇਤਾ ਲੈਣੀ ਪੈਣੀ ਹੈ, ਨਹੀਂ ਤਾਂ ਪੁਲਿਸ ਮੁਲਾਜ਼ਮ ਜਿਹੜਾ ਪੁਲਿਸ ਦਾ ਮਹਿਕਮਾ, ਇਹ ਫਿਰੋਜ਼ਪੁਰ ਸ਼ਹਿਰ 'ਚ ਕੋਈ ਕੰਮ ਨਹੀਂ ਕਰਦਾ। ਹਾਂ, ਕਿ ਨਾ ਇਹ ਚੰਡੀਗੜ੍ਹ ਸ਼ਹਿਰ ਨਹੀਂ, ਜਿੱਥੇ ਇੱਕ ਸਾਈਕਲ ਵੀ ਚੋਰੀ ਹੁੰਦਾ ਚੰਡੀਗੜ੍ਹ ਸ਼ਹਿਰ ਦੇ ਤੇ ਉੱਥੇ ਪੁਲਿਸ ਚੰਡੀਗੜ੍ਹ 12 ਘੰਟਿਆਂ 'ਚ ਸਾਈਕਲ ਵੀ ਲੱਭ ਕੇ ਦਿੰਦੀ ਏ। ਇਹ ਚੀਜ਼ ਦਾ ਦਾਅਵਾ ਕਰਦਾ ਕਿ ਮੈਂ ਚੰਡੀਗੜ੍ਹ ਹੀ ਮੇਰੀ ਵਰਕਿੰਗ ਹੈ, ਮੈਂ ਇੱਥੋਂ ਰਹਿਣ ਵਾਲਾ ਵਾਸੀ ਹਾਂ। ਬਟ ਮੈਨੂੰ ਅੱਜ ਫਾਈਨਲੀ ਵੇਖੋ 7:30 ਹੋ ਗਏ, 8 ਵਜੇ ਤੋਂ ਲੈ ਕੇ ਤਕਰੀਬਨ 12 ਘੰਟੇ ਦੇ ਰਾਉਂਡ ਹੋ ਗਏ ਆ, ਤੇ ਮੈਨੂੰ ਕਿਸੇ ਨੇ ਤੁਹਾਡਾ ਰੈਫਰੈਂਸ ਦਿੱਤਾ ਕਿ ਹਾਂ ਕਿ ਅਗਰ ਫਿਰੋਜ਼ਪੁਰ ਪੁਲਿਸ ਤੋਂ ਕੰਮ ਕਰਵਾਉਣਾ ਹੈ ਜਾਂ ਕੰਮ ਲੈਣਾ ਇਹਨਾਂ ਤੋਂ ਜਾਂ ਇਹਨਾਂ ਦੇ ਕੁਝ ਵੀ ਮਤਲਬ ਆਪਣੀ ਕਾਰਵਾਈ ਕਰਵਾਉਣੀ ਆ ਤੇ ਪ੍ਰੈਸ ਰਿਪੋਰਟਰ ਦਾ ਸਹਾਰਾ ਲੈਣਾ ਪੈਣਾ ਤੁਹਾਨੂੰ। ਉਸ ਤੋਂ ਬਿਨਾਂ ਪੁਲਿਸ ਪ੍ਰਸ਼ਾਸਨ ਇੱਥੋਂ ਦੇ ਫਿਰੋਜ਼ਪੁਰ ਦੀ ਕੰਮ ਨਹੀਂ ਕਰਦੀ। ਇਹ ਅੱਜ ਸਾਡੀ ਪਹਿਲੀ ਚੋਰੀ ਨਹੀਂ ਹੈ, ਇਹ ਕੋਈ ਇੱਥੋਂ ਦੀ ਇਸ ਮਹੱਲੇਦਾਰੀ ਪਹਿਲੀ ਚੋਰੀ ਨਹੀਂ ਹੈ। ਇਹ ਸਾਲ ਦੇ ਅੰਦਰ 6-6 ਮਹੀਨੇ ਦੇ ਅੰਦਰ ਅੰਦਰ ਇਹ ਪਹਿਲੇ ਕਾਰ ਦੀ ਸਵਿਫਟ ਕਾਰ ਸੀ, ਤਿੰਨ ਵਾਰੀ ਬੈਟਰੀ ਚੋਰੀ ਹੋਈ। ਅਸੀਂ ਫਿਰ ਉੱਥੇ ਥਾਣੇ ਗਏ, ਉਹ ਕਹਿੰਦੇ ਕਿ ਉਸ ਤੋਂ ਪਹਿਲਾਂ ਬਾਈਕ ਚੋਰੀ ਹੋਈ, ਪਿਛਲੇ ਸਾਲ ਬਾਈਕ ਚੋਰੀ ਹੋਈ, ਉਹ ਕਹਿ ਰਹੇ ਆ ਸਰ ਕਿੰਨੂੰ ਫੜੀਏ, ਪੁਲਿਸ ਦੇਖੋ ਛੋਟੀ ਕਿੰਨਾ ਕਿੱਥੇ ਕਿੱਥੇ ਚੱਲ ਜੇਗੀ ਚੋਰਾਂ ਦੇ ਪਿੱਛੇ।
ਚੋਰੀ ਹੋਈ ਤਾਂ ਵੀ।
ਸਿੰਪਲ ਉਹਨਾਂ ਨੇ ਪੱਲਾ ਝਾੜ ਦੇਣਾ ਸਰ। ਲਾਸਟ ਹੁਣ ਥੋੜੇ ਕੁ ਦਿਨ ਪਹਿਲਾਂ, ਹਫਤੇ ਕੁ ਪਹਿਲਾਂ ਇਹ ਸਾਡੇ ਆਪਣੇ ਘਰਾਂ ਦੇ ਨਾਲ ਹੀ ਗਲੀ ਇੱਕ, ਉੱਥੇ ਦੁਕਾਨ ਸੀ, ਉਹਨਾਂ ਦੁਕਾਨ 'ਚ ਤਾਲਾ ਤੋੜ ਕੇ ਚੋਰੀ ਕਰ ਗਏ। ਉਹਨਾਂ ਨੇ ਵੀ ਪੱਲਾ ਝਾੜਤਾ ਕਿ ਸਰ ਦੇਖਦੇ ਆ, ਕਾਰਵਾਈ ਕਰਦੇ ਆ, ਬਟ ਕੋਈ ਨਹੀਂ। ਹੁਣ ਤੁਸੀਂ ਖੁਦ ਦੇਖੋ 8 ਵਜੇ ਆ, ਕਿੰਨੀ ਵੱਡੀ ਵਾਰਦਾਤ ਹੈ। ਕੋਈ ਇੱਕ ਟਾਇਰ ਨਹੀਂ, ਇਹ ਨਹੀਂ ਮੇਨ ਚੀਜ਼ਾਂ ਭਾਜੀ, ਚੀਜ਼ਾਂ ਫਿਰ ਵੀ ਮਿਲ ਜਾਣਗੀਆਂ, ਇਹ ਟਾਇਰ ਕੱਲ ਨੂੰ ਮੈਂ ਹੋਰ ਪਵਾ ਲੂੰਗਾ। ਸਾਡੀਆਂ ਮਾਵਾਂ ਭੈਣਾਂ ਸੜਕਾਂ ਤੇ ਜਾਂਦੀਆਂ, ਮੰਦਿਰ ਗੁਰਦੁਆਰੇ, ਉਹ ਸੇਫ ਨੇ? ਜੇ ਹੁਣ ਅੱਜ ਆਹ ਵਾਰਦਾਤਾਂ ਹੋਰ ਮਹੀਨੇ ਤੱਕ ਮੈਂ ਉਹਨਾਂ ਦੇ ਗਲੇ ਸੋਨਾ ਚੈਨ ਜਿਹੜਾ ਹੁਣ ਫਿਰੋਜ਼ਪੁਰ ਚ ਵੈਸੇ ਵੀ ਹੈ ਲਾ ਹੀ ਰਹੇ ਨੇ, ਬਟ ਉਹ ਸਾਡਾ ਹੀ ਮਹੱਲਾ ਬੱਚਾ, ਮੈਨੂੰ ਲੱਗਦਾ ਇੱਥੇ ਵੀ ਤਿਆਰੀਆਂ ਹੋਣਗੀਆਂ।
ਉਹ ਸਾਰੇ ਇੱਥੇ ਰੋਜ਼ ਹਾਂ, ਇਸ ਏਰੀਏ ਤੋਂ ਲੈ ਕੇ ਮਹਾਰਾਸ਼ਟਰ ਬੈਂਕ ਤੋਂ ਲੈ ਕੇ ਬਾਂਸੀ ਗੇਟ ਤੱਕ ਰੋਜ਼ ਦੀਆਂ ਚਾਰ ਚਾਰ ਪੰਜ ਖੋਹਾਂ ਹੁੰਦੀਆਂ।
ਆ ਸਾਰੇ ਵੇਖ ਲਓ, ਸਾਰੇ ਖੜੇ ਆ। ਅਸੀਂ
ਮੋਬਾਈਲ, ਕਿਸੇ ਦੇ ਮੋਬਾਈਲ ਖੋ ਕੇ ਲੈ ਜਾਂਦੇ ਆ, ਕਿਸੇ ਦੇ ਪਰਸ ਖੋ ਕੇ ਲੈ ਜਾਂਦੇ, ਲੇਡੀ ਦਾ ਸ਼ਰੇਆਮ ਹੁੰਦਾ ਜੀ। ਰੋਜ਼ ਹੋ ਰਹੇ, ਰੋਜ਼ ਦੋ ਤਿੰਨ ਕੇਸ ਡੇਲੀ ਆ।
ਪੁਲਿਸ ਕੁਛ ਨਹੀਂ ਕਰਦੀ, ਨਿਕੰਮੀ ਪੁਲਿਸ ਹੈ ਇਹ, ਨਿਕੰਮੀ ਪੁਲਿਸ ਆ ਫਿਰੋਜ਼ਪੁਰ ਦੀ, ਨਾ ਕੁਛ ਕਰਦੀ ਹੈ, ਹੈ ਕੁਛ ਨਹੀਂ ਕਰਦੀ ਗੀ। ਸਵੇਰ ਦੇ ਟਾਇਰ ਲੱਥੇ ਹੋਏ ਆ, ਅਸੀਂ ਬਾਰ-ਬਾਰ ਬੱਚਾ ਪੰਜ ਸੱਤ ਵਾਰ ਚਲਾ ਗਿਆ, ਬੱਚਾ ਕੱਲਾ ਵਿਚਾਰਾ ਡਿਊਟੀ ਛੱਡ ਕੇ ਆਇਆ ਉੱਥੇ ਹੈਗਾ, ਪਰ ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ ਗੀ। ਹੁਣ ਹਾਰ ਕੇ ਸਾਨੂੰ ਅੱਕ ਕੇ ਇਹ ਕੰਮ ਕਦਮ ਚੱਕਣਾ ਪੈ ਗਿਆ, ਤੁਹਾਨੂੰ ਪ੍ਰੈਸ ਰਿਪੋਰਟਰ ਨੂੰ ਬੁਲਾਉਣਾ ਚਾਹਿਆ ਗਿਆ।
ਚਲੋ ਪ੍ਰੈਸ ਦਾ ਕਿ ਪ੍ਰੈਸ ਦਾ ਸਹਾਰਾ ਲਓ।
ਨਾ ਕੋਈ ਲੇਡੀਜ਼ ਸੇਫ ਹੈ, ਨਾ ਕੋਈ ਕੁਛ ਵੀ ਇੱਥੇ ਸੇਫ ਨਹੀਂ ਹੈ ਇੱਥੇ ਸਾਰਾ।
ਪੁਲਿਸ ਫਿਰੋਜ਼ਪੁਰ ਦੀ ਪੁਲਿਸ।
ਤੇ ਪੁਲਿਸ ਹੈ, ਪੁਲਿਸ ਰਿਸ਼ਵਤ ਲੈਣ ਲਈ ਪੁਲਿਸ ਸਭ ਕੁਝ ਹੈਗੀ ਆ। ਪੈਸੇ ਦੇ ਦਿਓ, ਪੁਲਿਸ ਹੁਣੇ ਆ ਜਾਣ। ਜੇ ਅਸੀਂ 5000 ਦੇ ਕੇ ਆਂਦੇ ਤੇ ਪੁਲਿਸ ਨੇ ਉਸੇ ਟਾਈਮ ਪੁਲਿਸ ਨੇ ਆ ਜਾਣਾ ਸੀ। ਇੱਥੇ ਤਾਂ ਪੈਸੇ ਨਹੀਂ ਲੱਗਦੇ ਇਹਦੇ ਵਿੱਚ ਕੋਈ ਪੁਲਿਸ ਨਹੀਂ, ਨਾ ਲੇਡੀ ਪੁਲਿਸ, ਨਾ ਕੋਈ ਪੁਲਿਸ ਦੂਸਰੀ ਜੈਂਟਸ ਪੁਲਿਸ।
ਸੁਰੱਖਿਆ ਦੀ ਗੱਲ ਕਹਿ ਰਹੀ ਆ।
ਕਿਸੇ ਦੀ ਰਾਤੀ ਚੌਂਕ ਵਿੱਚ 250 ਤੋਂ 300 ਬੰਦਾ ਸੀ ਊਧਮ ਸਿੰਘ ਚੌਂਕ ਵਿੱਚ, ਅਸੀਂ ਲੰਘੇ ਆ।
ਉਸ ਦੇ ਬਾਵਜੂਦ ਵੀ ਸਵੇਰ 4 ਵਜੇ ਉੱਥੋਂ ਬਿਨਾਂ ਨੰਬਰਾਂ ਤੋਂ ਕਾਰ ਉਹਨਾਂ ਦੇ ਵੈਨ ਆਈ ਆ, ਨੋਵਾ ਕਾਰ ਜਿਹੜੀ ਸਾਡੀ
ਚੌਕੀ ਦੇ ਬਾਹਰੋਂ ਅਸੀਂ, ਮੇਰੇ ਕੋਲ ਰਿਕਾਰਡਿੰਗ ਹੈ ਕਿ ਦਿੱਲੀ ਗੇਟ ਦੇ ਪੁਲਿਸ ਚੌਂਕੀ ਦੇ ਬਾਹਰੋਂ ਰਿਕਾਰਡਿੰਗ ਮੈਨੂੰ ਮਿਲੀ ਹੈ ਕਿ ਉੱਥੋਂ ਗੱਡੀ ਬਿਨਾਂ ਨੰਬਰਾਂ ਤੋਂ, ਫਿਰੋਜ਼ਪੁਰ ਸ਼ਹਿਰ 'ਚ ਬਿਨਾਂ ਨੰਬਰਾਂ ਤੋਂ, ਬਿਨਾਂ ਤੋਂ ਗੱਡੀਆਂ ਲੰਘ ਰਹੀਆਂ, ਕੋਈ ਜਿਸ ਤੋਂ ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰਦਾ। ਇਹੀ ਕਿਤੇ ਐਮਐਲਏ ਦੀ ਗੱਡੀ ਹੁੰਦੀ ਤੇ ਮੈਂ ਕਹਿੰਦਾ ਕਿ ਉਹਨਾਂ ਨੇ ਬੇਸ਼ੱਕ ਪੱਲਿਓ ਹੀ ਆਪਦੇ ਉਹ ਕਾਰ ਲੈ ਕੇ ਦੇਣੀ, ਪਰ ਕੱਢਣਾ ਹੀ। ਬਟ ਆਮ ਆਦਮੀ ਲਈ ਪੁਲਿਸ ਜ਼ੀਰੋ ਆ। ਹਾਂ, ਸਰਕਾਰ ਸਾਡੇ
ਜੀ ਬਾਵੇ ਵਾਲੇ ਮਹੱਲੇ ਤੋਂ ਪੁਲਿਸ ਵਾਲੇ ਕੋਲ ਰਿਪੋਰਟ ਲਿਖਾ ਕੇ ਆਏ ਆ ਤੇ 5000 ਰੁਪਏ ਤੋਂ ਤੁਹਾਡੀ ਐਕਟਿਵਾ ਲੱਭ ਦਿੰਦੇ ਆ।
5000 ਰੁਪਇਆ ਮੰਗ ਲਿਆ?
ਹਾਂ।
5000 ਰੁਪਏ ਦਿਓ, ਤੁਹਾਨੂੰ ਐਕਟਿਵਾ ਲੱਭ ਦਿੰਦੇ ਆ। ਸ਼ਰੇਆਮ ਉਹਨੇ 5000 ਰੁਪਏ ਮੰਗਿਆ ਜੀ। ਮੈਂ ਕਿਹਾ ਜੀ 5000 ਦੇਣੇ, ਤੁਸੀਂ ਐਕਟਿਵਾ ਦਿਓ ਸਾਨੂੰ ਲਿਆ ਕੇ। ਬਾਅਦ ਚੋਂ ਬੰਦਾ ਉੱਥੋਂ ਭੱਜ ਗਿਆ, ਥਾਣਾ ਨਿਕਲ ਗਿਆ ਜੀ। ਅੱਛਾ, ਮੈਂ ਨਾਲ ਤਿੰਨ ਚਾਰ ਸਾਡੇ ਲੇਡੀਜ਼ ਗਈਆਂ ਨੇ ਜਿਹਨਾਂ ਜਿਹਨਾਂ ਦੀ ਐਕਟਿਵਾ ਚੋਰੀ ਹੋਈ ਹੈ। ਅੱਛਾ, ਕੈਮਰਾ ਵੀ ਉਹਨਾਂ ਨੂੰ ਵਹਾਤਾ, ਸਭ ਕੁਝ ਵਹਾਤਾ, ਲੇਕਿਨ ਚੋਰਾਂ ਦਾ ਕੋਈ ਲਾਪਤਾ ਜੀ।
ਹੁਣ ਇਹ ਵਾਰਦਾਤ ਹੋਈ ਨੂੰ ਕਿੰਨੇ ਘੰਟੇ ਜਿਹੜੇ ਬੀਤ ਚੁੱਕੇ ਆ?
ਜੀ, ਇਹ ਮੈਨੂੰ 12, 12 ਨਹੀਂ, 3 ਵਜੇ, ਮਤਲਬ 12 12 18 ਘੰਟੇ ਹੋ ਗਏ, 18 19 ਘੰਟੇ ਹੋ ਗਏ ਵਾਰਦਾਤ ਨੂੰ।
ਮੁਲਾਜ਼ਮ ਹੁਣ ਤੱਕ ਆਇਆ ਇੱਥੇ ਮੌਕਾ ਦੇਖਣ?
ਕੋਈ ਨਹੀਂ ਆਇਆ ਕੋਈ। ਆਖਰ 'ਚ ਤੁਹਾਡਾ ਸਹਾਰਾ ਲਿੱਤਾ ਗਿਆ, ਤਾਂ ਹੀ ਕਰਕੇ ਤੁਹਾਨੂੰ ਬੁਲਾਇਆ ਗਿਆ ਕਿ ਸਰ ਸਾਡੀ ਮਦਦ ਕਰੋ, ਪੁਲਿਸ ਪ੍ਰਸ਼ਾਸਨ ਸਾਡੀ ਨਹੀਂ ਸੁਣਦਾ ਪਿਆ।
ਬਾਈਕ ਤੇ ਕੋਈ ਪੁਰਾਣਾ ਮਜ਼ਦੂਰ ਜਾ ਰਿਹਾ, ਦਿਹਾੜੀ ਕਰ ਰਿਹਾ, ਉਹਨੂੰ ਫੜ ਲੈਂਦੇ ਆ, 100 ਰੁਪਈਆ ਦੇ ਦਿਓ, 50 ਰੁਪਈਆ ਦੇ ਦਿਓ, ਉਹਨੂੰ ਫੜਿਆ ਜਾ ਸਕਦਾ ਹੈ। ਤੇ ਸੁਬਾਹ ਜਿਹੜੀ ਕਾਰ ਆਈ ਹੈਗੀ ਹੈ ਬਿਨਾਂ ਨੰਬਰ ਤੋਂ, ਨੋਵਾ ਕਾਰ, ਉਹਨੂੰ ਨਹੀਂ ਫੜਿਆ ਗਿਆ। ਥਾਣੇ ਦੇ ਮੂਹਰ ਦੀ ਲੰਘੀ ਆ। ਰਾਤੀ ਨਾਕਾ ਕਿੰਨਾ ਸੀ ਊਧਮ ਸਿੰਘ ਦੇ ਚੌਂਕ 'ਚ।
ਅਸੀਂ ਐਮਐਲਏ ਸਾਹਿਬ ਨੂੰ ਹੱਥ ਜੋੜ ਕੇ ਵੀ ਬੇਨਤੀ ਕਰਦੇ ਆ ਵੀ ਸ਼ਹਿਰ ਬਾਰੇ ਸੋਚੋ। ਸ਼ਹਿਰ ਨੇ ਬੜਾ ਤੁਹਾਡਾ ਸਾਥ ਦਿੱਤਾ, ਬੜਾ ਜਿਹੜਾ ਚੀਜ਼ਾਂ ਕੀਤੀਆਂ ਤੁਹਾਡਾ ਵੀ ਬਹੁਤ ਵੋਟ ਪਾ ਕੇ ਤੁਹਾਨੂੰ ਜਿਤਾਇਆ, ਬੜੇ ਉਤਸ਼ਾਹ ਨਾਲ ਵੀ ਹਾਂ ਵੀ।
ਤਾਂ ਭਾਜੀ ਮੰਗ ਕੀ ਕਰਦੇ ਹੋ? ਵੈਸੇ ਦੇਖਿਆ ਜਾਵੇ ਤਾਂ
ਮੈਂ ਤਾਂ ਮੰਗ ਇਹੀ ਕਰਦਾ, ਇਨਸਾਫ ਦੀ ਮੰਗ ਕਰਦਾ ਕਿ ਜੇ ਇਹ ਵਾਰਦਾਤ ਇਦਾਂ ਹੋਣ ਲੱਗੀਆਂ, ਉਹਨਾਂ ਨੂੰ ਚੋਰ ਨੂੰ ਫੜਿਆ ਜਾਵੇ, ਬਕਾਇਦਾ ਪੁੱਛਿਆ ਜਾਵੇ ਕਿਉਂ ਚੋਰੀ ਹੈ, ਤੇ ਮੇਰੇ ਟਾਇਰ ਮੈਨੂੰ ਜੇ ਜੋ ਵੀ ਚੀਜ਼ ਅਮਾਨਤ ਮੇਰੀ ਇੱਥੋਂ ਖੋ ਕੇ ਲੈ ਇੱਥੋਂ ਲਾ ਕੇ ਲੈ ਕੇ ਗਏ, ਉਹ ਵਾਪਸ ਮੇਰੇ ਤੋਂ ਦਵਾਈ ਜਾਵੇ।
ਹੁਣ ਤੁਸੀਂ ਥਾਣੇ ਗਏ ਸੀ ਤਾਂ ਕੀ ਗੱਲਬਾਤ ਹੋਈ ਆ?
ਸਰ, ਉਹਨਾਂ ਕੋਲ ਇਹੀ ਰਿਪੋਰਟ ਮੰਗੀ ਕਿ ਸਾਨੂੰ ਰਿਪੋਰਟ ਦੀ ਕਾਪੀ ਦੇ ਦਿਓ, ਹੋਰ ਤਾਂ ਸਾਰਾ ਦਿਨ ਚ ਤੁਸੀਂ ਨਹੀਂ ਆਏ। ਅਸੀਂ ਕਹਿ ਕੇ ਆਏ ਉੱਥੇ, ਤੁਹਾਨੂੰ ਫੋਨ ਕਰਨ ਤੋਂ ਪਹਿਲਾਂ ਅਸੀਂ ਕਹਿ ਕੇ ਆਏ, ਸਰ ਸਾਨੂੰ ਕੁਝ ਨਹੀਂ ਚਾਹੀਦਾ, ਛੱਡੋ, ਸਾਨੂੰ ਰਿਪੋਰਟ ਦੀ ਕਾਪੀ ਦੇ ਦਿਓ। ਉਹਨਾਂ ਕੋਲੋਂ ਉਹ ਵੀ ਨਹੀਂ ਸਾਨੂੰ ਦਿੱਤੀ ਗਈ ਕਿ ਹਾਂਜੀ ਸਰ ਕਿ ਨਹੀਂ ਇੱਥੇ ਪਈ ਹੋਏਗੀ, ਬੰਦਾ ਮੀਟਿੰਗ 'ਚ ਹੈ, ਮੁਲਾਜ਼ਮ ਸਾਡਾ ਮੀਟਿੰਗ 'ਚ ਹੈ, ਬਸ। ਨਾ ਸਾਨੂੰ ਰਿਪੋਰਟ ਦੀ ਉਹਨਾਂ ਨੇ ਕੋਈ ਕਾਪੀ ਦਿੱਤੀ ਆ। ਅਸੀਂ ਸਵੇਰੇ ਵੀ ਮੰਗੀ ਆ ਉਹਨਾਂ ਕੋਲ ਕਿ ਸਰ ਕਾਪੀ ਦੀ ਫੋਟੋ ਖਿੱਚ ਲਈਏ, ਉਹ ਕਹਿੰਦੇ ਕਿ ਨਹੀਂ, ਸਾਨੂੰ ਸਟੈਂਪ ਸਟੁੰਪ ਲੈਣੀ ਪੈਂਦੀ ਹੈ ਤੇ ਤੁਸੀਂ ਘੰਟੇ ਕੁ ਤੱਕ ਆ ਕੇ ਲੈ ਜਾਇਓ। ਬਾਕੀ ਉਹਨਾਂ ਵੱਲੋਂ ਕੁਛ
ਚੀਜ਼ ਹੋਰ ਐਡ ਕਰਨਾ ਚਾਹਾਂਗੇ। ਇੱਥੋਂ ਦਾ ਪੁਲਿਸ ਮਹਿਕਮਾ ਫਿਰੋਜ਼ਪੁਰ ਦਾ ਖਾਸ ਕਰਕੇ ਜਦੋਂ ਵੀ ਕੋਈ ਬਾਈਕ ਦੀ ਚੋਰੀ ਹੁੰਦੀ ਹੈ ਜਾਂ ਕੋਈ ਵੀ ਸਨੈਚਿੰਗ ਹੁੰਦੀ ਹੈ, ਕੋਈ ਵੀ ਬੰਦਾ ਕੰਪਲੇਂਟ ਲਿਖਵਾਉਣ ਜਾਂਦਾ ਹੈ, ਉਹਦੇ ਕੋਲੋਂ ਐਪਲੀਕੇਸ਼ਨ ਲੈ ਲਿੱਤੀ ਜਾਂਦੀ ਹੈ, ਪਰ ਉਹਦੀ FIR ਜਰਾ ਵੀ ਦਰਜ ਨਹੀਂ ਕੀਤੀ ਜਾਂਦੀ, ਜਿਹਦੇ ਕਰਕੇ ਇੱਥੋਂ ਦਾ ਕ੍ਰਾਈਮ ਰਿਕਾਰਡ ਸ਼ੋਅ ਹੀ ਨਹੀਂ ਹੁੰਦਾ ਸ਼ਹਿਰ ਦਾ। ਦੂਸਰੀ ਗੱਲ, ਅਗਰ ਕਿਸੇ ਦਾ ਇੰਸ਼ੋਰੈਂਸ ਹੈ ਤਾਂ ਉਹਨੂੰ ਆਪਦੀ FIR ਦਰਜ ਕਰਵਾਉਣ ਦੇ ਲਈ ਇੱਕ ਰਿਸ਼ਵਤ ਦੇਣੀ ਪੈਂਦੀ ਹੈ। FIR ਦਰਜ ਕਰਵਾਉਣ ਦੇ ਲਈ ਵੀ ਉਹਨੂੰ ਰਿਸ਼ਵਤ ਦੇਣੀ ਪੈਂਦੀ ਹੈ। ਇੱਕ ਚੋਰੀ ਤਾਂ ਉਹਦੇ ਕੋਲ ਪਹਿਲੇ ਹੋ ਚੁੱਕੀ ਹੋਈ ਹੈ, ਦੂਸਰੀ ਲੁੱਟ ਉਹ ਥਾਣੇ ਦੇ ਵਿੱਚ ਜਾ ਕੇ ਬੰਦੇ ਦੀ ਹੁੰਦੀ ਹੈ ਵੀ ਉਹਨੂੰ ਰਿਸ਼ਵਤ ਦੇ ਕੇ ਆਪਦਾ ਇੱਕ FIR ਲੈਣੀ ਪੈਂਦੀ ਹੈ ਜਾਂ ਕਿ ਉਹ ਆਪਦਾ ਇੰਸ਼ੋਰੈਂਸ ਦਾ ਕਲੇਮ ਕਰ ਸਕੇ।
ਤਾਂ ਬਿਲਕੁਲ ਪੁਲਿਸ ਪ੍ਰਸ਼ਾਸਨ ਤੇ ਵੱਡੇ ਆਰੋਪ ਜਿਹੜੇ ਆ ਉਹ ਲੱਗ ਰਹੇ ਆ ਕਿ ਸਵੇਰ ਦੀ ਜਿਹੜੇ ਇਹ ਚੋਰੀ ਹੋਈ ਆ। ਨਵੀਂ ਕਰੇਟਾ ਗੱਡੀ ਦੇ ਟਾਇਰ ਜਿਹੜੇ ਆ ਉਹ ਚੋਰਾਂ ਵੱਲੋਂ ਖੋਲ੍ਹ ਲਏ ਗਏ ਆ ਤੇ ਕਈ ਘੰਟੇ ਵੀ ਜਿਹੜੇ ਆ ਬੀਤ ਚੁੱਕੇ ਆ, ਪਰ ਪੁਲਿਸ ਕੋਲੇ ਇੰਨਾ ਟਾਈਮ ਨਹੀਂਗਾ ਕਿ ਉਹ ਇੱਥੇ ਆ ਕੇ ਮੌਕਾ ਜਿਹੜਾ ਉਹ ਦੇਖ ਸਕੇ। ਇੱਕ ਵਾਰੀ ਤਸਵੀਰਾਂ ਤੁਹਾਡੇ ਨਾਲ ਫਿਰ ਸਾਂਝੀਆਂ ਕਰਦੇ ਨੇ। ਇਹਦੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਮੌਕੇ ਦੀਆਂ ਤਸਵੀਰਾਂ, ਜਿੱਥੇ ਨਵੀਂ ਕਰੇਟਾ ਕਾਰ ਦੇ ਤਿੰਨ ਟਾਇਰ ਜਿਹੜੇ ਚੋਰ ਆ ਉਹ ਖੋਲ ਕੇ ਫਰਾਰ ਹੋ ਗਿਆ। ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਟਾਇਰ ਜਿਹੜੇ ਆ ਉਹ ਖੋਲੇ ਗਏ ਆ। ਇੱਧਰ ਦੀ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ, ਦੇਖ ਸਕਦੇ ਹੋ ਕਿ ਦੋਨੋਂ ਪਾਸੋਂ ਇੱਕ ਸਾਈਡ ਤੋਂ ਇੱਕ ਟਾਇਰ ਜਿਹੜਾ ਖੋਲ੍ਹਿਆ ਹੋਇਆ ਤੇ ਇੱਕ ਸਾਈਡ ਤੋਂ ਦੋ ਟਾਇਰ ਜਿਹੜੇ ਖੋਲ ਕੇ ਉਹ ਲੈ ਗਿਆ। ਹਜੇ ਜਿਹੜੇ ਸਬੂਤ ਦੇ ਤੌਰ ਤੇ ਤੁਹਾਨੂੰ ਦਿਖਾ ਦਿੰਨੇ ਆ ਕਿ ਇਸ ਟਾਇਰ ਦੇ ਨਟ ਵੀ ਜਿਹੜੇ ਆ, ਨਟ ਬੋਲਟ ਵੀ ਜਿਹੜੇ ਆ ਉਹ ਕੋਲ ਪਏ ਹੋਏ ਆ। ਥੱਲੇ ਇੱਟਾਂ ਲਗਾ ਕੇ ਜਿਹੜੇ ਟਾਇਰ ਆ ਉਹ ਖੋਲ ਕੇ ਚੋਰ ਜਿਹੜੇ ਆ ਫਰਾਰ ਹੋ ਗਏ ਆ। ਤਾਂ ਸ਼ਹਿਰ ਵਾਸੀਆਂ ਵੱਲੋਂ ਲਗਾਤਾਰ ਹੀ ਮੰਗ ਕੀਤੀ ਜਾ ਰਹੀ ਹੈ ਕਿ ਸ਼ਹਿਰ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਜਿਹੜੀ ਰੋਕ ਆ ਉਹ ਨਹੀਂ ਲੱਗ ਰਹੀ। ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਪਰ ਸ਼ਾਇਦ ਜਾਪਦਾ ਹੈ ਕਿ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੁੰਭਕਰਨੀ ਨੀਂਦ ਸੌ ਰਿਹਾ। ਸੋ ਲੋੜ ਹੈ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ, ਤਾਂ ਜੋ ਸ਼ਹਿਰ ਵਾਸੀ ਜਿਹੜੇ ਆ ਉਹ ਸੁੱਖ ਦਾ ਸਾਹ ਜਿਹੜਾ ਉਹ ਲੈ ਸਕਣ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।